ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਵਿੰਦਰ ਸਿੰਘ ਇੱਕ ਵਾਰੀ ਫੇਰ Wattan Di Mitti NEWS CHANNEL ਨਾਲ ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਅੱਜ ਮੈਂ ਜਿਹੜੀ ਵੀਡੀਓ ਲੈ ਕੇ ਆਇਆ ਹਾਂ, ਉਹ ਅੰਮ੍ਰਿਤਸਰ ਦੀ ਜਿਹੜੀਆਂ ਮੈਟਰੋ ਬੱਸਾਂ ਚੱਲ ਰਹੀਆਂ ਸਨ, ਉਹ ਬੰਦ ਹੋ ਗਈਆਂ ਹਨ ਕੁਝ ਸਮੇਂ ਤੋਂ। ਮੈਂ ਇਹ ਵੀਡੀਓ ਲੈ ਕੇ ਆਇਆ ਹਾਂ ਤੁਹਾਡੇ ਲਈ। ਮੈਂ ਆਪਣੀ ਇਸ ਵੀਡੀਓ ਰਾਹੀਂ ਆਪਣੀ ਜਿੰਨੇ ਸੀਨੀਅਰ, ਜਿੰਨੇ ਸਾਡੇ ਆਫੀਸਰ ਦੀ ਪਰਸਨੈਲਿਟੀ ਸਾਡੇ ਉੱਪਰ ਬੈਠੀ ਹੈ, ਮੇਰਾ ਵੀਡੀਓ ਰਾਹੀਂ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਵੀ ਮਾਨ ਸਨਮਾਨ ਨੂੰ ਹਾਨੀ ਦੇਣਾ ਨਹੀਂ ਹੈ। ਮੈਂ ਉਹਨਾਂ ਨੂੰ ਬਾ ਰਿਸਪੈਕਟ ਜਿਹੜੀ ਹੈ ਮਾਨ ਦਿੰਦਾ ਹਾਂ। ਆਪਣੇ ਜਿਹੜੇ ਕਮਿਸ਼ਨਰ ਸਾਹਿਬ ਨੇ, ਸੀਓ ਸਾਹਿਬ ਨੇ, ਜਿਹੜੀ ਆਪਣੀ ਸੂਬੇ ਦੀ ਸਰਕਾਰ ਹੈ ਔਰ ਭਗਵੰਤ ਮਾਨ ਸਾਹਿਬ ਹੈ। ਮੈਂ ਆਪਣੀ ਇਸ ਵੀਡੀਓ ਰਾਹੀਂ ਜਿਹੜੀ ਪਬਲਿਕ ਦੀ ਆਵਾਜ਼ ਤੁਹਾਡੇ ਤੱਕ ਪਹੁੰਚਾਉਣੀ ਚਾਹ ਰਿਹਾ ਮਾਨ ਸਾਹਿਬ, ਮੈਂ ਮਾਨ ਸਾਹਿਬ ਆਪਣੇ ਲਫ਼ਜ਼ਾਂ ਵਿੱਚ ਇਹ ਕਹਿਣਾ ਚਾਹ ਰਿਹਾ ਹਾਂ ਕਿ ਇਹ ਜਿਹੜੀਆਂ ਬੱਸਾਂ ਸਨ, ਇਹ ਲੋਕ ਭਲਾਈ ਲਈ ਚਲਾਈਆਂ ਗਈਆਂ ਸਨ ਔਰ ਇਹਨਾਂ ਬੱਸਾਂ ਦਾ ਆਮ ਪਬਲਿਕ ਨੂੰ ਬਹੁਤ ਫਾਇਦਾ ਸੀ। ਬਜ਼ੁਰਗਾਂ ਨੂੰ ਇਸ ਦਾ ਕੀ ਫਾਇਦਾ ਸੀ, ਮੈਂ ਤੁਹਾਨੂੰ ਆਪਣੀ ਇਸ ਵੀਡੀਓ ਵਿੱਚ ਇੰਟਰੋਡਿਊਸ ਕਰਵਾਵਾਂਗਾ। ਬੱਚਿਆਂ ਨੂੰ ਕੀ ਫਾਇਦਾ ਸੀ, ਜਿਨ੍ਹਾਂ ਦੇ ਬੱਚੇ ਰੋਜ਼ ਸਕੂਲਾਂ 'ਚ ਜਾਂਦੇ ਸੀ, ਜਿਨ੍ਹਾਂ ਦਾ 2-200 ਰੁਪਈਆ ਰੋਜ਼ ਕਿਰਾਇਆ ਲੱਗ ਰਿਹਾ ਹੈ, ਉਹਨਾਂ ਨਾਲ ਤੁਹਾਨੂੰ ਇੰਟਰੋਡਿਊਸ ਕਰਵਾਵਾਂਗਾ। ਫਿਰ ਜਿਹੜੇ ਬੱਚੇ ਇਹ ਪ੍ਰੋਜੈਕਟ ਤੋਂ ਰੋਟੀ ਖਾ ਰਹੇ ਨੇ, ਰੋਟੀ ਖਾ ਰਹੇ ਨੇ, ਜਿਨ੍ਹਾਂ ਦੀ ਰੋਜੀ ਰੋਟੀ ਲੱਗੀ ਹੋਈ ਹੈ, 1200 ਤੋਂ ਲੈ ਕੇ 1500 ਬੰਦਾ ਇਸ ਵਿੱਚ ਜੌਬ ਕਰ ਰਿਹਾ ਹੈ। ਮਾਨ ਸਾਹਿਬ, ਆਪ ਜੀ ਨੇ ਵਾਅਦਾ ਕੀਤਾ ਸੀ ਕਿ 25,000 ਜਿਹੜੇ ਲੋਕਾਂ ਨੂੰ ਤੁਸੀਂ ਨੌਕਰੀਆਂ ਵੰਡੋ। ਮੈਂ ਕਹਿੰਦਾ ਆਪ ਜੀ ਮਾਨ ਸਾਹਿਬ, ਆਪ ਭਗਵੰਤ ਮਾਨ ਸਾਹਿਬ, ਆਪ ਪੰਜਾਬ ਦਾ ਮਾਨ, ਆਪ ਜੀ ਤੋਂ ਅਸੀਂ ਉਮੀਦ ਰੱਖਦੇ ਹਾਂ। ਇਹ ਜਿਹੜੇ 1500 ਬੰਦੇ ਦਾ ਰੁਜ਼ਗਾਰ ਲੱਗਾ ਹੋਇਆ, ਜੇ ਅਸੀਂ ਹਾਲੇ ਤੱਕ ਕਿਸੇ ਨੂੰ ਰੁਜ਼ਗਾਰ ਦਿੱਤਾ ਨਹੀਂ, ਤੇ ਕਾਈਂਡਲੀ ਇਹਨਾਂ ਦਾ ਲੱਗਾ ਹੋਇਆ ਰੁਜ਼ਗਾਰ ਜਿਹੜਾ ਉਹਨੂੰ ਦੁਬਾਰਾ ਕਾਇਮ ਕਰੋ। ਇਹ ਪੀਲੀਆਂ ਬੱਸਾਂ ਚਲਾਓ, ਇਹ ਪਬਲਿਕ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹਨ। ਜਿਹੜੀ ਮੈਂ ਪਬਲਿਕ ਦੇ ਵਿੱਚ ਵੀ ਤੁਹਾਨੂੰ ਜਾ ਕੇ ਇੰਟਰੋਡਿਊਸ ਕਰਵਾਵਾਂਗਾ ਕਿ ਲੋਕਾਂ ਨੂੰ ਇਹਦਾ ਕੀ ਕੀ ਫਾਇਦਾ ਸੀ, ਕੀ ਕੀ ਨੁਕਸਾਨ ਸੀ। ਮੇਰੀ ਇਹ ਵੀਡੀਓ ਐਂਡ ਤੱਕ ਦੇਖਣਾ ਸਾਰੀ, ਸ਼ੇਅਰ ਤੇ ਲਾਈਕ ਜ਼ਰੂਰ ਕਰਨਾ।
ਸਾਡਾ ਹੱਕ ਦਿੱਤਾ ਜਾਵੇ, ਸਾਡਾ ਰੋਜ਼ਗਾਰ ਚਾਲੂ ਕੀਤਾ ਜਾਵੇ, ਸਾਡੀਆਂ ਤਨਖਾਹਾਂ ਦਿੱਤੀਆਂ ਜਾਣ, ਸਾਡਾ ਹੱਕ ਦਿੱਤਾ ਜਾਵੇ, ਸਾਡੀਆਂ ਤਨਖਾਹਾਂ ਦਿੱਤੀਆਂ ਜਾਣ, ਸਾਨੂੰ ਤਨਖਾਹਾਂ ਦਿੱਤੀਆਂ ਜਾਣ।
ਮੈਂ ਰਮੇਸ਼ ਕੁਮਾਰ, ਵੇਰਕੇ ਦਾ ਵਾਸੀ, ਆਨੰਦ ਵਿਹਾਰ ਕਲੋਨੀ 'ਚ ਰਹਿੰਦੇ ਹਾਂ ਅਤੇ ਇੱਥੇ ਮੈਟਰੋ ਚੱਲਦੀਆਂ ਸੀ, ਬਹੁਤ ਫਾਇਦਾ ਸੀ ਬੱਚਿਆਂ ਨੂੰ, ਸਿਆਣਿਆਂ ਨੂੰ, ਮਜ਼ਦੂਰਾਂ ਨੂੰ, ਅਤੇ ਹੁਣ ਬਹੁਤ ਨੁਕਸਾਨ 'ਚ ਜਾਣ ਡੇ ਆ। 200-200 ਰੁਪਈਆ ਰੋਜ਼ ਦਾ ਕਿਰਾਇਆ ਪੈਣ ਡਿਆ ਅਤੇ ਖਾਲਸਾ ਕਾਲਜ ਲੋਕੀ ਜਾਂਦੇ ਸੀ, ਬੱਚੇ ਫਰੀ ਜਾਂਦੇ ਸੀ। ਹੁਣ ਉਹਨਾਂ ਨੂੰ
ਤੁਹਾਡੇ ਬੱਚੇ ਖਾਲਸਾ ਸਕੂਲ ਪੜ੍ਹਦੇ ਸੀ, ਸਾਡੀ ਬੱਸ ਰੋਜ਼ ਜਾਂਦੇ ਸੀਗੇ ਮੈਟਰੋ ਬੱਸ 'ਚ, ਉਹਦਾ ਬਹੁਤ ਫਾਇਦਾ ਸੀ।
ਰੋਜ਼ ਬੱਚੇ ਜਾਂਦੇ ਸੀ ਸਾਡੇ ਪਿੰਡ ਤੋਂ ਮੈਟਰੋ।
ਤੁਸੀਂ 5-5 ਰੁਪਏ 'ਚ ਸਫ਼ਰ ਕਰਦੇ ਸੀ ਤੇ ਜਿਹੜਾ ਹੁਣ ਤੁਹਾਡਾ 200 ਰੁਪਈਆ ਕਿਰਾਇਆ ਲੱਗ ਰਿਹਾ।
5 ਰੁਪਏ 'ਚ ਕਰਦੇ ਸੀ, 5 ਰੁਪਏ 'ਚ ਕਰਦੇ ਸੀ, ਫ੍ਰੀ ਵੀ ਬੱਚੇ ਕਰਦੇ ਸੀ, ਤੇ ਹੁਣ 200-200 ਰੁਪਇਆ ਕਿਰਾਇਆ ਖਰਚ ਕੇ ਬੜੀ ਮੁਸ਼ਕਲ ਘਰ ਦੇ ਉਹਨਾਂ ਨੂੰ ਸਕੂਲ ਭੇਜਣ ਡੇ ਆ। ਇਹ ਬੱਸਾਂ ਚੱਲਣੀਆਂ ਚਾਹੀਦੀਆਂ ਨੇ।
Wattan Di Mitti NEWS CHANNEL ਆਪ ਜੀ ਨਾਲ ਵਾਅਦਾ ਕਰਦਾ ਹੈ, ਅਸੀਂ ਤੁਹਾਡੀ ਆਵਾਜ਼ ਜ਼ਰੂਰ ਉੱਪਰ ਪਹੁੰਚਾਵਾਂਗੇ। ਧੰਨਵਾਦ।
ਕੀ ਵੇਰਕਾ ਦੇ ਰਹਿਣ ਵਾਲੀ ਹਾਂ। ਸਾਨੂੰ ਇਹਨਾਂ ਪੀਲੀਆਂ ਬੱਸਾਂ ਦਾ ਬਹੁਤ ਫਾਇਦਾ ਸੀ ਕਿ ਜਿਹੜੇ ਹੁਣ ਸਾਨੂੰ ਟੈਂਪੂਆਂ 'ਤੇ 20-20 ਰੁਪਈਏ ਖਰਚ ਕੇ ਜਾਣਾ ਪੈਂਦਾ, ਅਸੀਂ ਗਰੀਬ ਬੰਦੇ ਨਹੀਂ ਜਾ ਸਕਦੇ। ਇਹ ਬੱਸਾਂ ਫਿਰ ਤੋਂ ਚਾਲੂ ਕੀਤੀਆਂ ਜਾਣ।
ਹੱਥ ਜੋੜ ਕੇ ਬੇਨਤੀ ਹੈ ਬਸ।
ਅੱਧੇ ਖਰਚੇ ਤੇ ਜਾਂਦੇ ਸੀ ਸੀਨੀਅਰ ਸਿਟੀਜ਼ਨ।
ਬੱਸ ਦੇ ਵਿੱਚ ਅੱਧੇ ਖਰਚੇ ਤੇ ਜਾਂਦੇ ਹੁੰਦੇ ਸੀ।
ਹੁਣ ਤੁਹਾਡਾ ਕਿੰਨਾ ਕਿਰਾਇਆ ਲੱਗ ਜਾਂਦਾ?
ਹੁਣ ਟੈਂਪੂਆਂ ਦਾ, ਹੋਰਾਂ ਦਾ ਕਿਰਾਇਆ ਬਹੁਤ ਜ਼ਿਆਦਾ ਮੰਗਦੇ ਨੇ। ਸਾਡੇ ਕੋਲ ਬਜ਼ੁਰਗਾਂ ਕੋਲ ਇੰਨੀ ਆਮਦਨ ਵੀ ਨਹੀਂ ਹੈਗੀ ਕਿ ਕਿਰਾਇਆ ਦੇ ਸਕੀਏ। ਇਸ ਕਰਕੇ ਤੁਹਾਨੂੰ ਪ੍ਰਾਰਥਨਾ ਕੀਤੀ ਜਾਂਦੀ ਹੈ ਕਿ ਇਹ ਬੱਸਾਂ ਚਲਾਓ ਤਾਂ ਕਿ ਅਸੀਂ ਸਿਟੀਜ਼ਨ ਘੁੰਮ ਫਿਰ ਸਕੀਏ ਇੱਧਰ ਉੱਧਰ।
ਆਪ ਚਾਹੁੰਦੇ ਹੋ ਕਿ ਆਪ ਇਹ ਮੈਟਰੋ ਬੱਸਾਂ ਦੁਬਾਰਾ ਚਾਲੂ ਹੋਣੀਆਂ ਚਾਹੀਦੀਆਂ ਹਨ? ਆਪ ਜੀ ਨੂੰ ਇਸ ਦੀ ਬਹੁਤ ਸਹੂਲਤ ਸੀ।
ਆਪ ਨੂੰ ਚਾਹੀਦਾ ਹੈ ਕਿ ਮੈਟਰੋ ਬੱਸਾਂ।
ਮੈਂ ਰਕੇਸ਼ ਸ਼ਰਮਾ ਜੀ, ਵੇਰਕੇ ਦਾ ਰਹਿਣ ਵਾਲਾ ਜੀ ਮੈਂ। ਤੇ ਪੀਲੀਆਂ ਬੱਸਾਂ ਦੀ ਅਸੀਂ ਸਰਕਾਰ ਵੱਲੋਂ ਬਸ ਇਹ ਕਹਿਣਾ ਜੀ, ਜਿਹੜੀਆਂ ਪੀਲੀਆਂ ਬੱਸਾਂ ਇਹਨਾਂ ਨੇ ਬੰਦ ਕਰਤੀਆਂ, ਸਾਨੂੰ ਉਹੀ ਹੈ ਕਿ ਜਿਹੜਾ ਬੰਦ ਕੀਤੀਆਂ ਗਈਆਂ ਤੇ ਜਿਹੜੀਆਂ ਦੁਬਾਰਾ ਫੇਰ ਚਾਲੂ ਕੀਤੀਆਂ ਜਾਣ। ਤੇ ਜਿਹੜੇ ਬੱਚਿਆਂ ਨੂੰ ਬੱਸ 'ਚ ਆਉਣ ਜਾਣ ਦਾ ਬਹੁਤ ਫਾਇਦਾ ਸੀ ਤੇ ਜਿਹੜਾ ਹੁਣ ਜਿਹੜਾ ਆਟੋ 'ਚ ਆਉਣਾ ਜਾਣਾ।
ਕੀ ਇਹ ਬੱਚਿਆਂ ਨੂੰ ਫ੍ਰੀ ਸੀ?
ਇਹ ਬੱਚਿਆਂ ਨੂੰ ਫ੍ਰੀ ਸੀਗੇ।
ਹੁਣ ਤੁਹਾਡਾ ਕਿੰਨਾ ਕਿਰਾਇਆ ਲੱਗਦਾ ਹੈ?
ਹੁਣ ਲੱਗ ਜਾਂਦਾ ਜੀ 200 300 ਰੁਪਏ।
ਕਿੱਥੇ ਪੜ੍ਹਦੇ ਹਨ ਬੱਚੇ ਤੁਹਾਡੇ?
ਖਾਲਸਾ ਕਾਲਜ ਜੀ।
ਖਾਲਸਾ ਪਬਲਿਕ ਸਕੂਲ ਪੜ੍ਹਦੇ ਹਨ ਤੇ ਉੱਥੇ ਤੁਹਾਡਾ ਮਤਲਬ ਫ੍ਰੀ 'ਚ ਜਾਂਦੇ ਸੀ ਬੱਚੇ ਇਸ ਬੱਸ ਖਰਚ ਹੋ ਰਿਹਾ ਬੱਚਿਆਂ ਦੇ ਸਕੂਲ ਦਾ?
ਹਾਂਜੀ।
ਤੁਸੀਂ ਮਾਨ ਸਾਹਿਬ ਨੂੰ ਕੋਈ ਰਿਕੁਐਸਟ ਕਰਨੀ ਚਾਹੋਗੇ?
ਮਾਨ ਸਾਹਿਬ ਨੂੰ ਬਸ ਇਹੋ ਕਹਿਣਾ ਚਾਹੁੰਦੇ ਕਿ ਜਿਹੜੀਆਂ ਪੀਲੀਆਂ ਬੱਸਾਂ ਬੰਦ ਕੀਤੀਆਂ, ਫਿਰ ਦੁਬਾਰਾ ਚਾਲੂ ਕੀਤੀਆਂ ਜਾਣ। ਉਹਨਾਂ ਦੀ ਮਿਹਰਬਾਨੀ ਜੇ ਚਾਲੂ ਕਰਦੇ ਆ ਤੇ ਕਰਨੀਆਂ ਚਾਹੀਦੀਆਂ ਚਾਲੂ ਜੀ।
ਤੁਸੀਂ ਆਉਣ ਵਾਲੇ ਸਾਲ 'ਚ ਵੋਟ ਕਿਹਨੂੰ ਪਾਓਗੇ ਜੇ ਬੱਸਾਂ ਚਾਲੂ ਕਰ ਦੇਣਗੇ ਤੇ?
ਜੇ ਮਾਨ ਸਾਹਿਬ ਜੀ ਵਧੀਆ ਵਧੀਆ ਕਰਨਗੇ ਤੇ ਪਾਵਾਂਗੇ, ਬਾਕੀ ਨਹੀਂ ਤੇ ਫਿਰ ਵੇਖੀ ਜਾਏਗੀ ਜਿਹੜੀ ਕਿਹੜੀ ਸਰਕਾਰ ਆਉਂਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਸ੍ਰੀ ਭਗਵੰਤ ਮਾਨ ਨੂੰ ਕਿ ਇਹ ਜੋ ਮੈਟਰੋ ਬੱਸਾਂ ਬੰਦ ਹੋਈਆਂ, ਇਹ ਚਾਲੂ ਕੀਤੀਆਂ ਜਾਣ। ਦੁਨੀਆ ਬਹੁਤ ਪਰੇਸ਼ਾਨ ਹੋ ਰਹੀ ਆ, ਕਿਰਾਏ ਬਹੁਤ ਵੱਧ ਚੁੱਕੇ ਆ। ਆਟੋ ਵਾਲੇ ਹੋਰ ਜੋ ਵੀ ਆ, ਕਿਰਾਏ ਬਹੁਤ ਵਧਾ ਦਿੱਤੇ ਗਏ ਆ ਇਹਨਾਂ ਨੇ। ਇੱਥੇ ਜਿੱਥੇ ਬਹੁਤ ਜ਼ਿਆਦਾ ਕਿਰਾਇਆ ਮਤਲਬ ਮੰਗਦੇ ਆ, ਗੱਲ ਨਹੀਂ ਕਰਦੇ ਸਿੱਧੇ ਮੂੰਹ। ਮੈਟਰੋ ਬੱਸਾਂ ਚਾਲੂ ਹੋ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਦਵਿੰਦਰ ਕੌਰ, ਮੈਂ ਦਵਿੰਦਰ ਕੌਰ ਬੋਲ ਰਹੀ ਹਾਂ। ਭਾਈ, ਉਹ ਜਿਹੜਾ ਮਤਲਬ ਕਿ ਇਹਨਾਂ BRTC ਦੇ ਵਿੱਚ ਬੱਚੇ ਜਾਂਦੇ ਸੀ ਸਾਡੇ, ਉਹ ਹਾਂਜੀ, ਇਹ ਸਾਡਾ ਰੁਜ਼ਗਾਰ ਲੱਗਾ ਹੋਇਆ ਵਾ। ਜੇ ਰੁਜ਼ਗਾਰ ਸਾਡਾ ਬੰਦ ਹੋ ਜਾਂਦਾ, ਇਹ ਜਿਹੜਾ ਸਾਡੇ ਬੱਚੇ ਆ ਜਿਹੜੇ, ਉਹ ਨਸ਼ਿਆਂ ਵੱਲ ਹੀ ਜਾਣਗੇ, ਹੋਰ ਕਿੱਧਰ ਜਾਣਗੇ? ਇੱਕ ਪਾਸੇ ਤੁਸੀਂ ਕਹਿੰਦੇ ਨਸ਼ਾ ਅਸੀਂ ਬੰਦ ਕਰਾ ਰਹੇ ਹਾਂ, ਦੂਜੇ ਪਾਸੇ ਤੁਸੀਂ ਨਸ਼ੇ ਨੂੰ ਲਾ ਰਹੇ ਹੋ।
ਤੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਇਹ ਰੁਜ਼ਗਾਰ ਲੱਗਾ ਰਹੇ?
ਹਾਂਜੀ, ਅਸੀਂ ਇਹ ਚਾਹੁੰਦੇ ਹਾਂ ਕਿ ਸਾਡਾ ਰੁਜ਼ਗਾਰ ਲੱਗਾ ਰਹੇ। ਬਾਕੀ 20% ਬਾਕੀ ਸਵਾਰੀਆਂ ਨੂੰ ਵੀ ਕਾਫੀ ਫੈਸਿਲਿਟੀਆਂ ਆ। ਉਹ ਕਹਿੰਦੇ ਅਸੀਂ ਤੁਹਾਡੇ ਨਾਲ ਖਲੋਵਾਂਗੇ, ਜੇਕਰ ਤੁਸੀਂ ਸਾਨੂੰ ਜਿੱਥੇ ਬਾਈ ਮਾਰੋਗੇ ਅਸੀਂ ਆਵਾਂਗੇ।
Thank you ਜੀ।
ਰਜਿੰਦਰ ਕੁਮਾਰ ਜੀ, ਮੇਰੀ ਮੇਨ ਅੱਡੇ 'ਤੇ ਦੁਕਾਨ ਹੈਗੀ ਰੇਹੜੀ ਦੀ। ਮੈਂ ਗਰੀਬ ਬੰਦਾ ਹੈਗਾ ਜੀ ਤੇ ਮੇਰੀ ਰੋਜੀ ਰੋਟੀ ਚੱਲਦੀ ਪਈ ਹੈ। ਅੱਗੇ ਮੈਟਰੋ ਬੱਸ ਜਾਂਦੀ ਸੀ ਇੱਧਰੋਂ, ਭਾਈ 10-5 ਰੁਪਏ ਕਹਿੰਦੇ ਪਹੁੰਚ ਜਾਂਦੇ ਸੀ ਮੰਡੀ। ਤੇ ਹੁਣ ਸਰ ਜੀ ਜਦੋਂ ਦੀ ਮੈਟਰੋ ਬੱਸ ਬੰਦ ਹੋਈ ਹੈ, ਸਾਡਾ ਤਾਂ 100-100 ਰੁਪਏ ਟੈਂਪੂ ਵਾਲੇ ਮੰਗਦੇ ਪਏ। ਮੈਂ ਗਰੀਬ ਬੰਦਾ ਕਿੱਥੋਂ ਦੇ ਸਕਦਾ ਇੰਨੇ ਪੈਸੇ? ਤੇ ਮੈਟਰੋ ਬੱਸ ਚਾਲੂ ਕੀਤੀ ਜਾਵੇ। ਮੈਂ ਜੂਸ ਕੀ ਰੇਹੜੀ ਕਰਦਾ ਹੂੰ ਤੇ ਬੋਤਲਾਂ ਬਾਤਲਾਂ ਅੱਡੇ ਦੇ ਵੇਰਕੇ ਅੱਡੇ ਤੇ ਮੰਗਦਾ ਹੈਗਾ। ਤੇ ਇਹ ਬੱਸਾਂ ਚਾਲੂ ਹੋਣੀ ਚਾਹੀਦੀ ਮੈਟਰੋ ਬੱਸ ਅੱਡੇ ਤੇ ਇਹਦੇ ਨਾਲ ਸਾਨੂੰ ਬਹੁਤ ਸਹੂਲਤ ਹੈਗੀ ਹੈ। ਹੁਣ ਮੰਡੀ ਵਿੱਚ ਜਾਈਦਾ, 100-100 ਰੁਪਏ ਟੈਂਪੂ ਵਾਲੇ ਮੰਗਦੇ ਪਏ ਤੇ ਬਹੁਤ ਸਾਨੂੰ ਪਰੇਸ਼ਾਨੀ ਹੋ ਰਹੀ। ਮੈਂ ਗਰੀਬ ਬੰਦਾ ਹੈਗਾ ਤੇ ਮੇਰੇ ਵਾਸਤੇ ਬੱਸਾਂ ਚੱਲਣੀ ਚਾਹੀਦੀ ਸਾਰੀ ਜਨਤਾ ਵਾਸਤੇ।
ਧੰਨਵਾਦ।
ਵੇਰਕਾ ਨਿਵਾਸੀ ਪੰਜਾਬ ਸਰਕਾਰ ਅੱਗੇ ਬੇਨਤੀ ਕਰਦਾ ਵਾਂ ਕਿ ਆਹ ਜਿਹੜੀ ਮੈਟਰੋ ਬੱਸ ਦਾ ਪ੍ਰੋਜੈਕਟ ਆ, ਫਿਰ ਤਿਆਰ ਕੀਤਾ ਜਾਵੇ। ਇਹ ਕਾਫੀ ਸਾਲਾਂ ਤੋਂ ਬੰਦ ਪਿਆ ਵਾ। ਪਬਲਿਕ ਬਹੁਤ ਪਰੇਸ਼ਾਨ ਹੁੰਦੀ ਹੈ। ਹਰ ਵਰਗ ਦਾ ਬੱਚਾ ਜਾਂ ਸੀਨੀਅਰ ਸਿਟੀਜ਼ਨ ਜਾਂ ਮਿਡਲ ਕਲਾਸ ਦਾ ਬੰਦਾ, ਹਰ ਬੰਦਾ ਪਰੇਸ਼ਾਨ ਹੋ ਰਿਹਾ। ਇਹਦੇ ਵਿੱਚ ਆਮ ਜਨਤਾ ਨੂੰ ਇਹ ਫਾਇਦਾ ਸੀ ਕਿ ਸਸਤੇ ਵਿੱਚ ਕਿਤੇ ਵੀ ਆਉਣਾ ਜਾਣਾ ਸੀ ਤੇ ਉਹਨੂੰ ਮਿਲਦਾ ਸੁਵਿਧਾ ਮਿਲਦੀ ਸੀ। ਗਰਮੀ ਵਿੱਚ ਉਹਨੂੰ ਏਸੀ ਦੀ ਸੁਵਿਧਾ ਮਿਲ ਜਾਂਦੀ, ਸਾਫ ਹੋਣਾ ਪੈਂਦਾ। ਬਰਸਾਤ ਆ ਜਾਂਦੀ ਹੈ, ਥੱਲੇ ਪਾਣੀ ਖਲੋਤਾ ਹੁੰਦਾ ਸੜਕਾਂ ਤੇ, ਉਹ ਸੜਕਾਂ ਦੇ ਵਿੱਚੋਂ ਜਦੋਂ ਲੰਘਦਾ ਆਟੋ ਤੇ ਛਿੱਟੇ ਪੈਂਦੇ ਨੇ। ਤੇ ਮੈਟਰੋ ਬੱਸਾਂ ਦੀ ਬਹੁਤ ਬਹੁਤ ਲੋੜ ਹੈ ਆਮ ਵੇਰਕਾ ਜਨਤਾ ਵਾਸੀਆਂ ਨੂੰ ਜਾਂ ਅੰਮ੍ਰਿਤਸਰ ਵਾਸੀਆਂ ਨੂੰ। ਇਹਦੇ ਜਲਦੀ ਤੋਂ ਜਲਦੀ ਪੰਜਾਬ ਸਰਕਾਰ ਅੱਗੇ ਬੇਨਤੀ ਕਿ ਇਹਨੂੰ ਸਟਾਰਟ ਕੀਤਾ ਜਾਵੇ, ਜੋ ਕਿ ਅਸੀਂ ਇਸ ਦਾ ਲਾਭ ਉਠਾ ਸਕੀਏ।
ਮੈਂ ਕੁਲਦੀਪ ਕੌਰ, 19 ਨੰਬਰ ਵਾਰਡ ਦੀ ਰਹਿਣ ਵਾਲੀ ਹਾਂ। ਤੇ ਗੱਲ ਇੱਦਾਂ ਕਿ ਹਾਂ ਵੀ ਇਹ ਜਿਹੜੀਆਂ ਬੱਸਾਂ ਵਾ ਬੰਦ ਕੀਤੀਆਂ ਗਈਆਂ, ਇਹਨਾਂ ਨੂੰ ਦੁਬਾਰਾ ਚਾਲੂ ਕੀਤਾ ਜਾਵੇ। ਸਾਨੂੰ ਮਤਲਬ ਕਿਰਾਇਆ ਜਿਹੜਾ ਬੱਸ ਦਾ ਠੀਕ ਪੈਂਦਾ ਸੀਗਾ, ਆਟੋ 'ਚ 20 ਰੁਪਏ ਕਿਰਾਇਆ ਪੈ ਰਿਹਾ ਵਾ। ਤੇ ਸਾਡੀ ਕਿਰਪਾ ਇਹ ਆ ਭਗਵੰਤ ਮਾਨ ਜੀ ਇਹ ਬੱਸਾਂ ਦੁਬਾਰਾ ਚਾਲੂ ਕਰਨ। ਅਸੀਂ ਦਿਹਾੜੀ ਦੇ 400 ਰੁਪਈਆ, 200 ਰੁਪਈਆ ਕਮਾਉਣ ਵਾਲੇ ਹਾਂ ਤੇ ਇਸ ਕਰਕੇ ਸਾਡੀ ਇਹ ਅਪੀਲ ਆ ਕਿ
ਤੁਹਾਡੇ ਕਹਿਣ ਦਾ ਮਤਲਬ ਤੁਸੀਂ 400 ਰੁਪਈਆ, 450 ਰੁਪਈਆ ਦਿਹਾੜੀ ਕਮਾਉਂਦੇ ਹੋ ਔਰ ਤੁਹਾਡਾ ਜਿਹੜਾ ਕਿਰਾਇਆ।
ਅਸੀਂ ਚਾਹੁੰਦੇ ਹਾਂ ਕਿ ਪੀਲੀਆਂ ਬੱਸਾਂ ਦੁਬਾਰਾ ਤੋਂ ਚਾਲੂ ਕੀਤੀਆਂ ਜਾਣ।
ਸੂਬੇ ਦੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ, ਭਗਵੰਤ ਮਾਨ ਸਾਹਿਬ ਨੂੰ?
ਭਗਵੰਤ ਮਾਨ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਹਾਂ ਵੀ ਸਾਨੂੰ ਇਹ ਮਤਲਬ ਸਹੂਲਤਾਂ ਦਿੱਤੀਆਂ ਜਾਣ, ਅਸੀਂ ਧੰਨਵਾਦ ਹੋਵਾਂਗੇ ਤੁਹਾਡੇ।
ਤੇ ਅਗਰ ਤੁਸੀਂ ਇਹ ਉਪਰਾਲਾ ਭਗਵੰਤ ਮਾਨ ਸਾਹਿਬ ਕਰ ਦਿੰਦੇ ਹਨ ਤੇ ਤੁਸੀਂ ਆਉਣ ਵਾਲੇ ਸਾਲ 'ਚ ਵੋਟ ਕਿਹਨੂੰ ਪਾਓਗੇ?
ਅਸੀਂ ਭਗਵੰਤ ਮਾਨ ਨੂੰ ਹੀ ਪਾਵਾਂਗੇ, ਝਾੜੂ ਦੇ ਨਿਸ਼ਾਨ।
Thank you.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਹਰਵਿੰਦਰ ਸਿੰਘ, BRTS ਦੇ ਵਿੱਚ ਜੌਬ ਕਰਦਾ। ਗੱਲ ਇੱਦਾਂ ਹੈ ਕਿ ਇਹ ਜਿਹੜੀ ਕੁਛ ਦਿਨਾਂ ਤੋਂ ਪਹਿਲੋਂ ਵੋਟਾਂ ਦੇ ਲਾਗੇ ਬੱਸਾਂ ਚਲਾਈਆਂ ਗਈਆਂ ਸੀ ਕਿ ਟ੍ਰਾਇਲ ਦੇ ਤੌਰ ਤੇ ਵੇਖਿਆ ਜਾਵੇ ਕਿ ਬੱਸਾਂ 'ਚ ਕਿੰਨੀ ਕੁ ਸਵਾਰੀ ਬਹਿੰਦੀ ਆ। ਤੁਸੀਂ ਬਾਹਰ ਜਾ ਕੇ ਪਬਲਿਕ ਦਾ ਵਿਊ ਲੈ ਕੇ ਵੇਖੋ, ਸਾਡੇ ਨਾਲੋਂ ਜ਼ਿਆਦਾ ਪਬਲਿਕ ਦਾ ਇਹਦੇ ਵਿੱਚ ਫਾਇਦਾ ਆ। ਵੇਖੋ, ਗਰੀਬ ਬੰਦਾ ਕਿੱਥੋਂ ਦਾ ਕਿੱਥੇ ਜਾ ਸਕਦਾ ਆ। ਜਿਹੜੇ ਬੰਦੇ ਦੀ 8000 ਤਨਖਾਹ ਆ, ਉਹ ਕਿਰਾਇਆ ਕਿੰਨਾ ਕਿਰਾਇਆ ਦਊਗਾ ਦੱਸੋ? ਠੀਕ ਆ ਜੀ, ਜਿਹਨੇ ਆਟੋ ਤੇ ਜਾਣਾ ਉਹਨੇ ਆਟੋ ਤੇ ਹੀ ਜਾਣਾ ਹੈ, ਜਿਹਨੇ ਬੱਸ, ਉਹਨਾਂ ਦੀਆਂ ਰੋਟੀਆਂ ਨਾ ਖੋਹੀ ਜਾਵੇ। ਇਹਦੇ ਵਿੱਚ ਕੁਝ ਵਿਧਵਾ ਵੀ ਲੱਗੀਆਂ ਆ, ਠੀਕ ਆ, ਕਿ ਜਿਨ੍ਹਾਂ ਦਾ ਪਰਿਵਾਰ ਇੱਥੋਂ ਹੀ ਚੱਲਣ ਦਿਆ ਆ। ਸੋ ਮੈਂ ਭਗਵੰਤ ਮਾਨ ਸਾਹਿਬ ਤੋਂ ਸਰਕਾਰ ਨੂੰ ਇਹੋ ਕਹਿਣਾ ਚਾਹੁੰਦਾ ਆ ਕਿ ਸਾਡੀ ਮੰਗ ਜਿਹੜੀ ਮੰਨੀ ਜਾਵੇ।
ਸੋ ਅਸੀਂ ਇਹੋ ਮੰਗ ਕਰਦੇ ਹਾਂ ਕਿ ਇਹ ਜਿਹੜਾ ਪ੍ਰੋਜੈਕਟ ਆ, ਇਹਨੂੰ ਜਲਦੀ ਤੋਂ ਜਲਦੀ ਸਟਾਰਟ ਕੀਤਾ ਜਾਵੇ, ਕਿਉਂਕਿ ਇਹ ਪ੍ਰੋਜੈਕਟ ਦਾ ਸਾਰੇ ਅੰਮ੍ਰਿਤਸਰ ਇਲਾਕੇ ਨੂੰ, ਅੰਮ੍ਰਿਤਸਰ ਨੂੰ ਬਹੁਤ ਫਾਇਦਾ ਆ। ਨਾਲੇ ਪੋਲੂਸ਼ਨ ਫਰੀ ਆ, ਨਾਲੇ ਇਹਦੇ ਨਾਲ 40-50 ਹਜ਼ਾਰ ਬੰਦਾ ਇੱਥੇ ਸਫ਼ਰ ਕਰਦਾ ਰੋਜ਼ ਦਾ। Thank you ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਨਿਵਾਸੀ ਵੇਰਕਾ ਦੀ ਰਹਿਣ ਵਾਲੀ, ਮੇਰਾ ਨਾਮ ਵਿਪਨ ਆ। ਮੈਂ ਕੀ ਨਾਮ ਜਿਹੜਾ ਮੈਟਰੋ ਬੱਸਾਂ ਦੇ ਬਾਰੇ ਦੱਸਣਾ ਚਾਹੁੰਦੀ ਹਾਂ, ਜੋ ਮੈਟਰੋ ਬੱਸਾਂ ਬੰਦ ਕੀਤੀਆਂ। ਹੁਣ ਮੈਟਰੋ ਬੱਸਾਂ ਦੀ ਬੜੀ ਸਹੂਲਤ ਸੀ। ਮੇਰਾ ਬੱਚਾ ਸਕੂਲ ਜਾਂਦਾ, ਮੈਟਰੋ ਬੱਸਾਂ 'ਤੇ ਚੱਲ ਜਾਂਦੇ ਸੀ 5-10 ਰੁਪਏ 'ਚ। ਹੁਣ ਸਾਨੂੰ 200-200 ਰੁਪਇਆ ਸਾਡਾ ਕਿਰਾਇਆ ਲੱਗ ਜਾਂਦਾ ਆਉਣ 'ਚ। ਮੈਂ ਸਰਕਾਰ ਅੱਗੇ ਬੇਨਤੀ ਕਰਦੀ ਹਾਂ ਕਿ ਉਹ ਸਰਕਾਰੀ ਬੱਸਾਂ ਫਿਰ ਤੋਂ ਸ਼ੁਰੂ ਕੀਤੀਆਂ ਜਾਣ।
ਕੇ ਚੌਂਕ ਵਿੱਚ ਦੁਕਾਨ ਕਰਦਾ, ਹੈਂਡੀਕੈਪ, ਠੀਕ ਆ।
ਹਾਂਜੀ।
ਤੇ ਸਾਨੂੰ ਆਉਣ ਜਾਣ ਦੀ ਬਹੁਤ ਦਿੱਕਤ ਹੈ। ਜਦੋਂ ਮੈਟਰੋ ਬੱਸ ਜਦੋਂ ਹੈਗੀ ਸੀ, ਅਸੀਂ 10
ਤੁਸੀਂ ਚਲੋ ਪਰਮਾਤਮਾ ਦੀ ਦੇਣ ਹੈ, ਪਰਮਾਤਮਾ ਦੀ ਦੇਣ ਹੈ, ਹੈਂਡੀਕੈਪ ਹੋ ਤੁਸੀਂ, ਬੱਸਾਂ ਦੇ ਵਿੱਚ 5-10 ਵਿੱਚ ਸਫ਼ਰ ਕਰ ਲੈਂਦੇ ਸੀ 5-10 ਰੁਪਏ 'ਚ।
10 ਰੁਪਏ ਵਿੱਚ ਅਸੀਂ ਚੱਲ ਜਾਂਦੇ ਹਾਂ। ਹਾਂਜੀ। ਹਾਂਜੀ ਹਾਂਜੀ। ਹਾਂਜੀ।
ਫਿਰ ਹੁਣ ਤੁਹਾਡਾ ਕਿੰਨਾ ਕਿਰਾਇਆ ਲੱਗ ਰਿਹਾ ਹੈ?
ਹੁਣ ਤੇ ਲੱਗ ਰਿਹਾ 80 ਰੁਪਏ ਕਿਰਾਇਆ ਲੱਗ ਰਿਹਾ। ਸਕੂਲ ਵਾਸਤੇ।
ਤੇ ਤੁਸੀਂ ਪੰਜਾਬ ਦੀ ਸਰਕਾਰ ਨੂੰ ਕੀ ਕਹਿਣਾ ਚਾਹੋਗੇ, ਸੂਬਾ ਸਰਕਾਰ ਨੂੰ, ਕਿ ਇਹ ਬੱਸਾਂ ਦੁਬਾਰਾ ਚਾਲੂ ਹੋਣੀਆਂ ਚਾਹੀਦੀਆਂ?
ਦੁਬਾਰਾ ਚਾਲੂ ਹੋਣ।
ਹਾਂਜੀ।
ਹਾਂਜੀ ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਇਹ ਤੁਹਾਡੀ ਆਵਾਜ਼ ਜਿਹੜੀ ਹੈ ਮਾਨ ਸਾਹਿਬ ਤੱਕ ਪਹੁੰਚੇ ਤੇ ਇਹ ਪੀਲੀਆਂ ਬੱਸਾਂ ਜਿਹੜੀਆਂ ਹਨ
ਮਾਨ ਸਾਹਿਬ ਤੱਕ ਪਹੁੰਚ ਚਾਲੂ ਕੀਤੀਆਂ ਜਾਣ।
Thank you ਜੀ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਛਾ ਜੀ, ਅਸੀਂ BRTS ਮਹਿਕਮੇ ਤੋਂ ਸਟਾਫ, ਸਾਡਾ ਸਮੂਹ ਸਟਾਫ ਆਇਆ ਹੈ। ਆਪਾਂ ਇਸ ਨੂੰ ਜੋ ਕਾਫੀ ਚਿਰ ਤੋਂ ਬੰਦ ਪਈਆਂ, ਇਹਨੂੰ ਬਹਾਲ ਕਰਨ ਲਈ ਇੱਥੇ ਪਹੁੰਚੇ ਹੋਏ ਹਾਂ। ਕਮਿਸ਼ਨਰ ਸਾਹਿਬ ਨੂੰ ਇੱਥੇ ਮਿਲੇ ਹੋਏ ਹਾਂ। ਉਹਨਾਂ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਹੈ ਕਿ ਆਪਾਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਕਿ ਤੁਹਾਡਾ ਜਿਹੜਾ ਇਹ BRTS ਜਿਹੜਾ ਬੱਸਾਂ ਨੇ, ਇਹ ਫਿਰ ਤੋਂ ਚਲਾਈਆਂ ਜਾਣ। ਤੇ ਇਹਦੇ ਬਾਰੇ ਕਹਿੰਦੇ ਆ ਕਿ ਬਜਟ ਹਾਲੇ ਆਇਆ ਨਹੀਂ ਹੈ, ਜਿਸ ਤਰ੍ਹਾਂ ਬਜਟ ਆਉਂਦਾ ਹੈ ਤੇ ਤੁਹਾਡੀਆਂ ਸੈਲਰੀਆਂ ਕਲੀਅਰ ਕਰਾਂਗੇ। ਅੱਛਾ ਜੀ, ਬੇਨਤੀ ਇਹ ਆ, ਮੇਨ ਬੇਨਤੀ ਇਹ ਆ ਕਿ ਇਹਨਾਂ ਬੱਸਾਂ ਦੇ ਚੱਲਣ ਨਾਲ ਇੱਕ ਤਾਂ ਸਾਡਾ 1500 ਬੰਦਿਆਂ ਦਾ ਰੁਜ਼ਗਾਰ ਆ, ਉਹ ਬਣਿਆ ਰਹੇਗਾ। ਦੂਸਰਾ ਇੱਕ ਜਿਹੜੇ ਆਮ ਜਨਤਾ ਆ, ਜੋ 10-20 ਦੇ ਵਿੱਚ ਸਫ਼ਰ ਕਰਦੇ ਸੀਗੇ, ਹੁਣ ਉਹਨਾਂ ਨੂੰ 80 ਰੁਪਏ ਕਿਰਾਇਆ ਅਪ ਡਾਊਨ ਦਾ ਦੇਣਾ ਪੈ ਰਿਹਾ ਆ।
ਤੁਹਾਡਾ ਮਤਲਬ ਹੈ ਜਿਹੜੇ ਡੇਲੀ
ਸਾਹਿਬ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਕਿ BRTS ਜਿਹੜਾ ਪ੍ਰੋਜੈਕਟ ਆ, ਇਹ 9 ਸਾਲ ਤੋਂ ਚੱਲਦਾ ਆ ਰਿਹਾ ਆ। ਸੋ ਬੇਨਤੀ ਆ ਕਿ ਇਹਨੂੰ ਅੱਗੇ ਵੀ ਕੰਟੀਨਿਊ ਕੀਤਾ ਜਾਵੇ। ਸੋ ਜੋ ਸਾਡਾ ਬਣਦਾ ਹੱਕ ਆ, ਉਹ ਸਾਨੂੰ ਦਿੱਤਾ ਜਾਵੇ। ਤੇ ਕੁਛ ਗੱਲ ਇੱਦਾਂ ਕਿ ਜਿਸ ਤਰ੍ਹਾਂ ਆਪਣਾ DC rate ਆ, ਹਰ ਜ਼ਿਲ੍ਹੇ ਦਾ, ਹਰ ਪਾਸੇ ਦਾ ਵਧਿਆ ਹੋਇਆ ਹੈ, ਤੇ ਬੇਨਤੀ ਆ ਤੁਹਾਨੂੰ ਕਿ ਭਗਵੰਤ ਮਾਨ ਸਾਹਿਬ, ਅੰਮ੍ਰਿਤਸਰ ਦਾ DC rate ਇੰਨਾ ਘੱਟ ਕਿਉਂ?
ਇਸ ਨੂੰ ਵੀ ਬਾਕੀ ਸ਼ਹਿਰਾਂ ਨਾਲ ਮਿਲਾਇਆ ਜਾਵੇ।
ਜਿਸ ਤਰ੍ਹਾਂ ਤੁਹਾਡਾ ਮਤਲਬ ਹੈ ਕਿ ਚੰਡੀਗੜ੍ਹ ਦੇ ਵਿੱਚ ਡੀਸੀ ਰੇਟ 700 ਰੁਪਈਆ ਔਰ ਦਿੱਲੀ ਦੇ ਵਿੱਚ 900 ਰੁਪਈਆ ਚੱਲ ਰਿਹਾ ਹੈ।
ਹਾਂਜੀ।
ਤੁਹਾਡਾ ਸ਼ਹਿਰ ਜਿਹੜਾ, ਹਰ ਡੀਸੀ ਜਿਹੜਾ ਆਪਣੇ ਸ਼ਹਿਰ ਦਾ ਜਿਹੜਾ ਡੀਸੀ ਰੇਟ ਮੁਕੱਰਰ ਕਰਦਾ ਹੈ।
ਹਾਂਜੀ।
ਤੁਹਾਡੇ ਦੂਜੀ ਜ਼ੁਬਾਨ 'ਚ ਕਹਿਣ ਦਾ ਮਤਲਬ ਹੈ ਕਿ ਅੰਮ੍ਰਿਤਸਰ ਸਿਟੀ ਜਿਹੜੀ ਹੈ, ਉਹ ਕਿਸੇ ਸ਼ਹਿਰ ਨਾਲੋਂ ਕਮਾਈ ਦੇ ਲਿਹਾਜ਼ ਨਾਲ ਘੱਟ ਨਹੀਂ।
ਨਹੀਂ ਹੈ।
ਤੇ ਫਿਰ ਤੁਹਾਡੇ ਨਾਲ ਪਾਰਸ਼ੈਲਿਟੀ ਕੀਤੀ ਜਾ ਰਹੀ ਹੈ। ਤੁਹਾਨੂੰ ਡੀਸੀ ਰੇਟ ਸਿਰਫ 450, 500 ਰੁਪਈਆ ਦਿੱਤਾ ਜਾ ਰਿਹਾ ਹੈ, ਜਦ ਕਿ ਚੰਡੀਗੜ੍ਹ ਦੇ ਵਿੱਚ 700 ਤੇ ਦਿੱਲੀ ਦੇ ਵਿੱਚ 900 ਰੁਪਈਆ ਹੈ।
ਸਾਨੂੰ ਸਰ ਕਮ ਸੇ ਕਮ ਦਿੱਲੀ ਨਾਲ ਨਹੀਂ ਤਾਂ ਚੰਡੀਗੜ੍ਹ ਨਾਲ ਤਾਂ ਰਲਾਇਆ ਜਾਵੇ। ਜੋ ਚੰਡੀਗੜ੍ਹ ਡੀਸੀ ਰੇਟ ਚੱਲ ਰਿਹਾ ਹੈ, ਬੇਨਤੀ ਹੈ ਕਿ ਅੰਮ੍ਰਿਤਸਰ ਦੇ ਵਿੱਚ ਉਹ ਡੀਸੀ ਰੇਟ ਮੁਹੱਈਆ ਕੀਤਾ ਜਾਵੇ। ਧੰਨਵਾਦ ਜੀ।
ਭਗਵੰਤ ਮਾਨ ਸਾਹਿਬ, ਮੈਂ ਆਪਣੀ ਇਸ ਵੀਡੀਓ ਰਾਹੀਂ ਐਂਡ ਤੇ ਤੁਹਾਨੂੰ ਇਹ ਦਰਸਾਉਣਾ ਚਾਹੁੰਦਾ ਹਾਂ ਕਿ ਪੰਜਾਬ ਦੀ ਪਬਲਿਕ ਕੀ ਚਾਹੁੰਦੀ ਹੈ ਕਿ ਜੋ ਪੀਲੀਆਂ ਬੱਸਾਂ ਹਨ, ਇਹ ਦੁਬਾਰਾ ਤੋਂ ਚਾਲੂ ਕਰ ਦਿੱਤੀਆਂ ਜਾਣ, ਜੋ ਕਿ ਕਿਸੇ ਟਾਈਮ ਪੀਐਮ ਦਾ ਪ੍ਰੋਜੈਕਟ, ਆਪਣੇ ਪੀਐਮ ਸਾਹਿਬ ਜਿਹੜੇ ਨੇ ਮਨਮੋਹਨ ਸਿੰਘ ਸਾਹਿਬ, ਜਿਨ੍ਹਾਂ ਨੇ ਇਹ ਆਪਣੇ ਸ਼ਹਿਰ ਨੂੰ ਸਮਾਰਟ ਸਿਟੀ ਬਣਾਉਣ ਲਈ ਇਹ ਬੱਸਾਂ ਪਾਸ ਕਰਵਾਈਆਂ ਸੀ। ਬੀਆਰਟੀਐਸ ਪ੍ਰੋਜੈਕਟ ਨੂੰ ਇਸ ਨੂੰ ਕਾਮਯਾਬ ਕਰੋ, ਤੁਸੀਂ ਨਾ ਕਿ ਬੰਦ ਕਰੋ। ਆਪਣੀ ਇਸ ਵੀਡੀਓ ਰਾਹੀਂ ਮੈਂ ਨਰਿੰਦਰ ਮੋਦੀ ਸਾਹਿਬ ਨੂੰ ਵੀ ਕਹਿਣਾ ਚਾਹ ਰਿਹਾ ਹਾਂ ਕਿ ਪੰਜਾਬ ਦੇ ਲੋਕਾਂ ਨਾਲ ਇਹ ਪਾਰਸ਼ੈਲਿਟੀ ਕਿਉਂ ਕਰ ਰਹੇ ਹਨ। ਉਹਨਾਂ ਨੇ 2 ਮਹੀਨੇ ਹੋ ਗਏ ਨੇ, 2 ਮਹੀਨੇ ਪਹਿਲੇ ਆਪਣੇ ਸ਼ਹਿਰ ਦੇ ਵਿੱਚ 100 ਬੱਸ ਚਲਾ ਦਿੱਤੀ ਹੈ ਔਰ ਇੱਥੇ ਪੰਜਾਬ 'ਚ ਹਾਲੇ ਤੱਕ ਇਹ ਬੱਸ ਨਹੀਂ ਆਈ। ਆਪਾਂ ਨੂੰ ਅੰਮ੍ਰਿਤਸਰ ਸਿਟੀ ਬੀਆਰਟੀਐਸ ਡਿਪਾਰਟਮੈਂਟ ਨੂੰ ਤੁਸੀਂ ਜਿਹੜੀਆਂ ਬੱਸਾਂ ਦੇਣ ਦਾ ਵਾਅਦਾ ਕੀਤਾ ਸੀ, ਕਾਈਂਡਲੀ ਜਲਦੀ ਤੋਂ ਜਲਦੀ ਉਹ ਭੇਜੋ ਔਰ ਜਿਸ ਤੋਂ ਇਹ ਪ੍ਰੋਜੈਕਟ ਦੁਬਾਰਾ ਬੰਦ ਨਾ ਹੋਵੇ ਔਰ ਲੋਕਾਂ ਦਾ ਰੁਜ਼ਗਾਰ ਲੱਗਾ ਰਹੇ। ਮੇਰੀ ਇਹ ਵੀਡੀਓ ਜਿਹੜੀ ਹੈ ਸ਼ੇਅਰ ਜ਼ਰੂਰ ਕਰਨਾ, ਜਿੰਨੇ ਮੇਰੇ ਵੀਰ ਜੌਬ ਕਰਦੇ ਹਨ ਇਸ ਡਿਪਾਰਟਮੈਂਟ ਨਾਲ ਜਾਂ ਡੀਸੀ ਰੇਟ ਤੇ ਕੰਮ ਕਰਦੇ ਹਨ, ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਨਾ। ਤੁਹਾਡਾ ਆਪਣਾ ਨਿਊਜ਼ ਚੈਨਲ Wattan Di Mitti, ਐਮਡੀ ਸ਼੍ਰੀ ਸੰਧੂ ਸਾਹਿਬ, ਜਿਨ੍ਹਾਂ ਦਾ ਫੋਨ ਨੰਬਰ ਹੈ 9780040002, ਮੇਰਾ ਫੋਨ ਨੰਬਰ ਕੁਲਵਿੰਦਰ 7340710404। ਫਿਰ ਲਾਈਵ ਡੀ ਲਾਈਵ ਕਿਸੇ ਵੀ ਤਰ੍ਹਾਂ ਦੇ ਪ੍ਰੋਗਰਾਮ ਲਈ ਯਾਦ ਕਰੋ ਤੁਹਾਡਾ ਆਪਣਾ ਨਿਊਜ਼ ਚੈਨਲ ਵਤਨ ਦੀ ਮਿੱਟੀ।